ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ ਨਾ ਸੂਟ ਦੇ ਬੈਕ ਗਲੇ ਤੇ ਰੇਵ ਲੀਰ ਲਾਉਣੀ ਤੇ ਉਸ ਦੀ ਕਟਿੰਗ ਦੋਵੇਂ ਦੱਸਾਂਗੇ, ਇਸ ਕਰਕੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਆ ਆਪਣਾ ਨੈਕ ਦੀ ਕਟਿੰਗ ਹੋਈ ਹੋਈ ਆ, ਹੁਣ ਆਪਾਂ ਰੇਵ ਲੀਰ ਦੀ ਕਟਿੰਗ ਕਰਾਂਗੇ। ਰੇਵ ਲੀਰ ਦੀ ਕਟਿੰਗ ਕਰਨ ਦੇ ਲਈ ਇਹ ਆਪਣਾ ਸੂਟ ਚੋਂ ਬਚਿਆ ਹੋਇਆ ਪੀਸ ਸੀ, ਇਹਦੇ ਵਿੱਚੋਂ ਆਪਾਂ ਰੇਵ ਲੀਰ ਦੀ ਕਟਿੰਗ ਕਰਨੀ ਹੈਗੀ। ਇਹ ਵਾਲੇ ਕੱਪੜੇ ਨੂੰ ਆਪਾਂ ਇੱਦਾਂ ਆਹ ਵਾਲੇ ਕਾਰਨਰ ਤੋਂ ਵੀ ਤੇ ਆਹ ਵਾਲੇ ਕਾਰਨਰ ਤੋਂ ਵੀ ਇੱਦਾਂ ਕਰਕੇ, ਆ ਦੇਖੋ ਜੀ, ਇੱਦਾਂ ਫੋਲਡ ਹੋ ਗਿਆ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਇੱਥੋਂ ਆਪਾਂ ਇਸ ਦੀ ਡਬਲ ਹੀ ਕਟਿੰਗ ਕਰ ਲੈਣੀ ਹੈ ਇੱਦਾਂ। ਲਓ ਜੀ, ਆਪਣੀ ਰੇਵ ਲੀਰ ਦੀ ਕਟਿੰਗ ਹੋ ਗਈ। ਦੇਖੋ ਜੀ, ਆਪਣੀ ਇਹ ਰੇਵ ਲੀਰ ਦੀ ਕਟਿੰਗ ਹੋ ਗਈ। ਹੁਣ ਆਪਾਂ ਲਾਵਾਂਗੇ। ਆਪਾਂ ਇਹ ਰੇਵ ਲੀਰ ਨਾ ਸਲਵਾਰ ਦੇ ਪਿਛਲੇ ਜਿਹੜੇ ਕੁੰਦੇ ਹੁੰਦੇ ਨੇ ਆਪਣੇ, ਉਹ ਕੁੰਦਿਆਂ ਚੋਂ ਵੀ ਕੱਢ ਸਕਦੇ ਆ, ਇਹ ਆਪਣੀ ਮਰਜ਼ੀ ਹੈਗੀ। ਆਪਾਂ ਸਲਵਾਰ ਦੇ ਕੁੰਦਿਆਂ ਚੋਂ ਵੀ ਰੇਵ ਲੀਰ ਕੱਢ ਸਕਦੇ ਆ ਤੇ ਆਪਣੇ ਕੋਲੇ ਜੇ ਫਾਲਤੂ ਸੂਟ ਚੋਂ ਕੱਪੜਾ ਬਚਦਾ ਤਾਂ ਉਹਦੇ ਵਿੱਚੋਂ ਵੀ ਲੈ ਸਕਦੇ ਆ। ਇਹ ਇਸ ਤਰ੍ਹਾਂ ਡਬਲ ਕਰਕੇ ਹੀ ਲਾਉਣੀ ਆ ਆਪਾਂ, ਇਸ ਤਰ੍ਹਾਂ ਫੜ ਕੇ ਇਦਾਂ ਇਹਨੂੰ ਫੋਲਡ ਕਰ ਲੈਣਾ, ਫੇਰ ਇਹ ਲਾਉਣੀ ਹੈਗੀ। ਲੀਰ ਆ, ਇਸ ਨੂੰ ਆਪਾਂ ਢਿੱਲਾ ਛੱਡ ਕੇ ਲਾਉਣਾ ਤੇ ਜਿਹੜਾ ਗਲਾ ਗਾ, ਗਲਾ ਆਪਾਂ ਥੋੜਾ ਜਿਹਾ ਮਤਲਬ ਕਿ ਖਿੱਚ ਕੇ ਵੀ ਨਹੀਂ ਕਹਿ ਸਕਦੇ, ਜਾਣੀ ਢਿੱਲਾ ਨਹੀਂ ਛੱਡਣਾ, ਨੀਚੇ ਵਾਲਾ ਕੱਪੜਾ ਢਿੱਲਾ ਨਹੀਂ ਰਹਿਣਾ ਚਾਹੀਦਾ। ਜਿਹੜੀ ਉੱਪਰਲੀ ਰੇਵ ਲੀਰ ਆ, ਇਹ ਆਪਾਂ ਢਿੱਲੇ ਹੱਥ ਨਾਲ ਲਾਉਣੀ ਹੈਗੀ। ਇਹ ਜੀ ਜਿਹੜੀ ਆਪਣੀ ਰੇਵ ਲੀਰ ਆ ਨਾ, ਇਹ ਆਪਾਂ ਢਿੱਲੀ ਛੱਡ ਕੇ ਲਾਉਣੀ ਹੈਗੀ। ਜਿਹੜਾ ਨੀਚੇ ਵਾਲਾ ਕੱਪੜਾ ਆਪਣਾ ਗਲਾ ਗਾ ਕਮੀਜ਼ ਦਾ, ਇਸ ਨੂੰ ਆਪਾਂ ਥੋੜਾ ਜਿਹਾ ਹਲਕੇ ਹੱਥਾਂ ਨਾਲ, ਖਿੱਚਣਾ ਵੀ ਨਹੀਂ ਹੈਗਾ, ਜਾਣੀ ਇਹ ਢਿੱਲਾ ਨਹੀਂ ਹੋਣਾ ਚਾਹੀਦਾ। ਜਿਹੜੀ ਰੇਵ ਲੀਰ ਹੈ, ਇਹ ਆਪਣੀ ਢਿੱਲੀ ਹੋਣੀ ਚਾਹੀਦੀ ਹੈ। ਆ ਦੇਖੋ ਜੀ, ਰੇਵ ਲੀਰ ਨੂੰ ਆਪਾਂ ਬਿਲਕੁਲ ਨਹੀਂ ਖਿੱਚਣਾ, ਨੀਚੇ ਵਾਲੇ ਗਲੇ ਨੂੰ ਆਪਾਂ ਚੰਗੀ ਤਰ੍ਹਾਂ ਫੜ ਕੇ ਰੱਖਣਾਗਾ। ਜਿੰਨੀ ਆਪਣੀ ਉੱਪਰਲੀ ਰੇਵ ਲੀਰ ਢਿੱਲੀ ਹੋਊਗੀ, ਓਨੀ ਆਪਣੀ ਗਲੇ 'ਚ ਸਫਾਈ ਆਊਗੀ, ਨਾ ਹੀ ਮੋੜਨ ਟਾਈਮ ਆਪਣੇ ਗਲੇ 'ਚ ਵਲ ਪੈਣਗੇ। ਆ ਦੇਖੋ ਜੀ, ਆ ਨੀਚੇ ਵਾਲਾ ਕੱਪੜਾ ਆਪਾਂ ਇਦਾਂ ਫੜਨਾ ਤੇ ਉੱਪਰਲੀ ਰੇਵ ਲੀਰ ਆਪਾਂ ਢਿੱਲੀ ਛੱਡਣੀ ਹੈਗੀ। ਆਪਣੀ ਲੀਰ ਵੀ ਜੀ ਰੇਵ ਪੂਰੀ ਪੂਰੀ ਆਈ ਹੈਗੀ, ਨਾ ਹੀ ਵਧੀ ਹੈਗੀ ਤੇ ਨਾ ਹੀ ਘਟੀ ਹੈਗੀ।
ਹੁਣ ਆਪਾਂ ਜਿਹੜਾ ਵਾਲਾ ਕੱਪੜਾ, ਇਸ ਉੱਤੇ ਆਪਾਂ ਇੱਕ ਸਿਉਣ ਹੋਰ ਮਾਰਾਂਗੇ ਤੇ ਨਾਲ ਆਪਣੇ ਗਲੇ ਦੀ ਮਜ਼ਬੂਤੀ ਵੀ ਹੋ ਜੂਗੀ ਤੇ ਜਦੋਂ ਆਪਾਂ ਤਰਪਾਈ ਕਰਨ ਖਾਤਰ ਮੋੜਦੇ ਆ ਤਾਂ ਉਹ ਬਹੁਤ ਆਸਾਨੀ ਨਾਲ ਮੁੜ ਜਾਂਦਾ ਵਾ। ਆ ਦੇਖੋ, ਇਦਾਂ ਕਰਕੇ ਇਸ ਤਰ੍ਹਾਂ ਆਪਾਂ ਇੱਕ ਸੀਨ ਲਾ ਲੈਣੀ ਆ। ਹੁਣ ਆਪਾਂ ਇੱਥੇ ਜੀ ਛੋਟੇ ਛੋਟੇ ਕੱਟ ਲਾਵਾਂਗੇ। ਆਪਾਂ ਤੇ ਗਲੇ ਤੇ ਕੱਟ ਲਾ ਲਏ ਨੇ ਛੋਟੇ ਛੋਟੇ। ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਫੋਲਡ ਕਰਕੇ ਤਰਪਾਈ ਕਰਾਂਗੇ। ਹਾਂਜੀ, ਇਸ ਤਰ੍ਹਾਂ ਜੀ ਆਪਾਂ ਸਾਰੇ ਗਲੇ ਤੇ ਆਪਣੇ ਤੇ ਤਰਪਾਈ ਕਰ ਦੇਣੀ ਆ। ਤਰਪਾਈ ਕਰਨ ਤੋਂ ਬਾਅਦ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਗਲੇ ਵਿੱਚ ਬਿਲਕੁਲ ਵੀ ਵਲ ਨਹੀਂ ਪਏ, ਬਹੁਤ ਹੀ ਸੋਹਣਾ ਗਲਾ ਬਣ ਕੇ ਤਿਆਰ ਹੋਇਆ ਹੈ। ਇਹ ਆਪਣੀ ਤਰਪਾਈ ਹੋ ਗਈ ਗਲੇ ਦੀ। ਆ ਗਲੇ ਦਾ ਸੂਟ ਕਮੀਜ਼ ਦਾ ਪਿਛਲਾ ਹਿੱਸਾ ਹੈਗਾ ਤੇ ਆਹ ਦੇਖੋ ਜੀ, ਆਪਣਾ ਸਿੱਧਾ ਕਰਕੇ ਕੋਈ ਵਲ ਨਹੀਂ ਪਿਆ, ਕੋਈ ਆਪਣੀ ਲੀਰ ਖਿੱਚ ਕੇ ਖਿੱਚੀ ਨਹੀਂ ਜਾਂਦੀ, ਕਿੰਨਾ ਸੋਹਣਾ ਗਲਾ ਬਣ ਕੇ ਤਿਆਰ ਹੋਇਆ। ਜੇ ਆਪਾਂ ਰੇਵ ਲੀਰ ਬਿਲਕੁਲ ਬਹੁਤ ਵਧੀਆ ਕਟਿੰਗ ਹੋਈ ਹੋਊ, ਰੇਵ ਲੀਰ ਦੀ ਪੂਰੀ ਰੇਵ ਹੋਊਗੀ ਤਾਂ ਗਲਾ ਪਿਛਲਾ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਸਾਡੇ ਨਾਲ ਜੀ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਵਧੀਆ ਲੱਗੀ ਹੋਵੇ ਜੀ ਤਾਂ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਇਓ।